ਰੋਂਦਾ ਵੇਖ ਸ਼ਰੀਕ ਵੀ ਬੂਹੇ ਢੋ ਲੈਂਦੇ ਵੇਣ ਮਾਵਾਂ ਦੇ ਕਾਵੀ ਟੁਕੜੇ ਖੋ ਲੈਂਦੇ ਵੇਣ ਮਾਵਾਂ ਦੇ ਕਾਵੀ ਟੁਕੜੇ ਖੋ ਲੈਂਦੇ ਵਾਹ ਵਾਹ ਵਾਲਿਆਂ ਦਾ ਵਰ ਕੋਈ ਲੈ ਲੈਂਦਾ ਉਤਲੇ ਮਣੋ ਤਹਰ ਕੋਈ ਪੁੱਤ ਰ ਕੈ ਲੈਂਦਾ ਕੋਈ ਪੁੱਤਰ ਕੇ ਲੈਂਦਾ ਆ ਜਸ ਦੀ ਗੋਦ ਸਵਰਗ ਨਹੀਂ ਆਈ ਲੱਗਦੀ ਏ ਆ ਜਸ ਦੀ ਗੋਦ ਸਵਰਗ ਨਹੀਂ ਆਈ ਲੱਗਦੀ ਏ ਪਿਆਰੀ ਮਾਤਾ ਹੰਦੀ ਮੂਰਤ ਰੱਬ ਦੀ ਏ ਪਿਆਰੀ ਮਾਤਾ ਹੰਦੀ ਮੂਰਤ ਰੱਬ ਦੀ ਗਣਾ ਪੈਣਾ ਏ ਆਪੇ ਡਗਣਾ ਆਪੇ ਉੱਠਣਾ ਪੈਣਾ ਏ ਨਦੀ ਨੇਣਾ ਚੋਂ ਜੁਆ ਦੀ ਫਰੇ ਵਗਦੀ ਏ ਮਾਵਾ ਬਾਜੋਂ ਦੁਨੀਆ ਸੁਣੀ ਲੱਗਦੀ ਏ ਮਾਵਾ ਬਾਜੋਂ ਦੁਨੀਆ ਸੁਣੀ ਲੱਗਦੀ ਮਾਵਾ ਕਰ ਸਕਦਾ ਮਾਵਾਂ ਨੂੰ ਵੇਰ ਕੌਣ ਮਾਵ ਹੈ ਕਰ ਸਕਦਾ ਖੁਦ ਮੁੱਖਾ ਕੱਟ ਕੱਢ ਕੇ ਪੁੱਤਰ ਜਉਂਦੀ ਏ ਫਿਰ ਪੁਰਾਣੇ ਤਨ ਤੇ ਸੂਟ ਹਟਾਉਂਦੀ ਏ ਖੁਦ ਮੁੱਖਾ ਕੱਟ ਕੱਢ ਕੇ ਖੁਦ ਮੁੱਖਾ ਰੱਜਾਉਂਦੀ ਏ ਫੱਡੇ ਪੁਰਾਣੇ ਤਨ ਤੇ ਸੂਟ ਹਡਾਉਂਦੀ ਏ ਫੱਡੇ ਪੁਰਾਣੇ ਤਨ ਤੇ ਸੂਟ ਹਡਾਉਂਦੀ ਏ ਕਈਓ ਸ਼ੇਰ ਰੱਬ ਅੱਖੀਆਂ ਮਾਵਨੂ ਲੱਭ ਨਾ ਸਕੇ ਬੁਝਾਰੋਂ ਕੋਈ ਇਹ ਨਸ਼ਾਵਾ ਕੋਈ ਇਹ ਨਾ ਸ਼ਾਹ ਮਾਨੂ ਕੋਈ ਵੀ ਮੁਸ਼ਕਿਲ ਤੇ ਨੂਰਾ ਵਿੱਚ ਨਾ ਕੇਰੇ ਗਗੜੀਆਂ ਮਾਂ ਦੀ ਨਾਲ ਦਵਾਵਾ ਜੇ ਤੇਰੇ ਗਗੜੀਆਂ ਮਾਂ ਦਾ ਦਿਲ ਕੜ ਪਾਇਓ ਨਾ ਖੁੱਲ ਕੇ ਵੀ ਕਹਦੇ ਮਾਂ ਦਾ ਦਿਲ ਕੜ ਪਾਇਓ ਨਾ ਨਦੀਨਾਂ ਚ ਹੁੰਜੂਆ ਦੀ ਫਿਰ ਵਗਦੀ ਏ ਮਾਵਾਂ ਬਾਕੀ ਦੁਨੀਆ ਸੁਣੀ ਲੱਗਦੀ ਏ ਨਦੀਨਾਂ ਚ ਦੁਨੀਆਂ ਸੁੰਨੀ ਲੱਗਦੀ ਏ ਮਾਵਾ ਬਾਜੋ ਦੁਨੀਆਂ ਸੁੰਨੀ ਲੱਗਦੀ ਏ ਐਈ ਗੂੜੀਆਂ ਦੇਖਦੇ ਸ਼ਾਵਾ ਲੱਭਦੀਆਂ ਨਹੀਂ ਤਰਜਵਣ ਇੱਕ ਵਾਰ ਤੇ ਮਾਵਾ ਲੱਭਦੀਆਂ ਨਹੀਂ